ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਆਪ ਜੀ ਨਾਲ ਕੁਝ ਵਿਚਾਰਾਂ ਕਰਨੀਆਂ ਹਨ। ਅੱਜ ਪਾਠ ਕਰਦਿਆਂ ਹੋਇਆਂ ਇੱਕ ਪੰਕਤੀ ਸਾਹਮਣੇ ਆਈ, "SUKH MAI AAN BAHOT MIL BAITHAT, ਰਹਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ।" ਤੇ ਸੰਗਤ ਜੀ, ਧਿਆਨ ਜਦੋਂ ਦਾ ਉਸ ਪੰਕਤੀ ਦੇ ਵਿੱਚ ਇਸ ਤਰੀਕੇ ਦੇ ਨਾਲ ਅੜਿਆ ਹੋਇਆ ਹੈ, ਤੇ ਅੱਜ ਮਨ ਵਿੱਚ ਵਿਚਾਰ ਆਈ ਕਿ ਸੰਗਤ ਦੇ ਨਾਲ ਕੁਝ ਵਿਚਾਰ ਕਰੀਏ ਕਿ ਉਹ ਪੰਕਤੀ ਜਿਹੜੀ ਸੀ ਕਿ ਮੈਨੂੰ ਕੁਝ ਸਮਝਾ ਰਹੀ ਸੀ। ਹਾਂ, ਗੁਰੂ ਸਾਹਿਬ ਕਹਿੰਦੇ ਨੇ ਕਿ ਜਦੋਂ ਸਾਡੇ ਕੋਲ ਸੁੱਖ ਹੋਵੇ ਨਾ, ਤੇ ਸਾਡੇ ਕੋਲ ਸੁੱਖ ਹੋਵੇ ਤੇ ਸਾਡੇ ਨਾਲ ਆ ਕੇ ਚਾਰ ਖੜ੍ਹ ਜਾਂਦੇ ਨੇ, ਸਾਡਾ ਹਾਲ ਪੁੱਛਦੇ ਨੇ। ਤੇ ਖਿਆਲ ਕਰਨਾ ਕਿ ਜਦੋਂ ਇਨਸਾਨ ਕੋਲ ਦੁੱਖ ਆਉਂਦਾ ਹੈ ਨਾ, ਬਿਪਤ ਪਰੀ ਸਭ ਹੀ ਸੰਗ ਛਾਡਤ, ਸਾਰੇ ਦੂਰ ਚਲੇ ਜਾਂਦੇ ਨੇ, ਭੱਜ ਜਾਂਦੇ ਨੇ। ਤੇ ਤੁਸੀਂ ਵੇਖਿਆ ਹੋਵੇਗਾ, ਇੱਕ ਮੂਵੀ ਬਣੀ ਹੈ ਟਾਈਟੈਨਿਕ, ਜਿਹੜਾ ਕਿ ਜਹਾਜ਼ ਪਾਣੀ ਵਾਲਾ ਡੁੱਬ ਜਾਂਦਾ ਹੈ। ਤੇ ਉਹਨਾਂ ਗੋਰਿਆਂ ਨੇ ਇੱਕ ਬੜੀ ਵਧੀਆ ਗੱਲ ਸੁਣਾਈ ਹੈ, ਉਹਦੇ ਵਿੱਚ ਦਿਖਾਈ ਹੈ ਕਿ ਜਦੋਂ ਜਹਾਜ਼ ਡੁੱਬਦਾ ਹੈ ਨਾ, ਟੇਢਾ ਹੋਣਾ ਜਦੋਂ ਸ਼ੁਰੂ ਹੁੰਦਾ ਹੈ, ਤੇ ਡੁੱਬਦਿਆਂ ਹੋਇਆਂ ਜਿਵੇਂ ਪਾਣੀ ਉੱਤੇ ਚੜ੍ਹਦਾ ਹੈ ਨਾ, ਤੇ ਚੂਹੇ ਦੌੜ ਜਾਂਦੇ ਨੇ। ਭਾਵ ਉਹਨਾਂ ਨੇ ਇੱਕ ਗੱਲ ਸਮਝਾਈ ਕਿ ਜਿਹੜੇ ਡੋਲ ਜਾਂਦੇ ਨੇ, ਭੱਜ ਜਾਂਦੇ ਨੇ, ਉਹ ਚੂਹੇ ਹੁੰਦੇ ਨੇ, ਤੇ ਜਿਹੜੇ ਤੁਹਾਡੇ ਨਾਲ ਖੜ੍ਹਦੇ ਨੇ, ਉਹ ਤੁਹਾਡਾ ਅੰਗ ਹੁੰਦੇ ਨੇ, ਤੁਹਾਡੇ ਸਾਥੀ ਹੁੰਦੇ ਨੇ। ਇਨਸਾਨ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਤੁਹਾਡੇ ਦੁੱਖ ਵਿੱਚ ਤੁਹਾਡੇ ਨਾਲ ਖੜ੍ਹਾ ਹੋਵੇ, ਤੁਹਾਡਾ ਹਾਲ ਪੁੱਛਦਾ ਹੋਵੇ, ਤੁਹਾਡੀ ਮਦਦ ਕਰਦਾ ਹੋਵੇ। ਜ਼ਰੂਰੀ ਨਹੀਂ ਕਿ ਪੈਸੇ ਵੱਲੋਂ ਹੀ ਮਦਦ ਹੁੰਦੀ ਹੈ ਕਿਸੇ ਇਨਸਾਨ ਦੀ। ਕਿਸੇ ਦਾ ਹਾਲ ਪੁੱਛ ਲੈਣਾ ਸਭ ਤੋਂ ਵੱਡੀ ਮਦਦ ਹੈ। ਉਹ ਕਿਵੇਂ? ਕੋਈ ਸਾਡਾ ਹਾਲ ਪੁੱਛਦਾ ਹੈ ਤੇ ਖਿਆਲ ਕਰਨਾ, ਉਹ ਹਾਲ ਜਦੋਂ ਪੁੱਛਦਾ ਹੈ ਤੇ ਸਾਡਾ ਜਿਹੜਾ ਦਿਮਾਗ ਹੈ ਨਾ, ਜਿਹੜਾ ਮਾਈਂਡ ਜਿਹੜਾ ਹੈ, ਉਹ ਸੈੱਟ ਹੋ ਜਾਂਦਾ ਹੈ ਕਿ ਇਸ ਬੰਦੇ ਨੇ ਸਾਡਾ ਹਾਲ ਪੁੱਛਿਆ, ਭਾਵ ਕਿ ਔਖੇ ਵੇਲੇ ਮੇਰੇ ਨਾਲ ਖੜ੍ਹਿਆ। ਪਰ ਉਹਨਾਂ ਦਾ ਕੀ ਕਰਾਂਗੇ? ਤੇ ਜਿਹੜੇ ਕਿ ਨਾਲ ਰਹਿੰਦੇ ਸਨ, ਜਿਹੜੇ ਕਿ ਗੱਲਾਂ ਕਰਦੇ ਸਨ, ਹਾਲ ਪੁੱਛਦੇ ਸਨ, ਔਖੇ ਵੇਲੇ ਦੇ ਵਿੱਚ ਆ ਕੇ ਉਹ ਦੂਰ ਚਲੇ ਗਏ ਨੇ। ਤੇ ਉਹ ਜਿਹੜੀ ਬਾਣੀ ਦੀ ਪੰਕਤੀ ਹੈ ਨਾ, "ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ।" ਸੋ ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਸਾਰਿਆਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਣ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਇੱਕ ਦੂਜੇ ਦੇ ਨਾਲ ਖੜੀਏ, ਇੱਕ ਦੂਜੇ ਦੀ ਮਦਦ ਕਰੀਏ। ਜਿਸ ਤਰੀਕੇ ਦੇ ਨਾਲ ਵੀ ਮਦਦ ਹੁੰਦੀ ਹੈ, ਕਿਸੇ ਦੀ ਅਸੀਂ ਪੈਸਿਆਂ ਦੇ ਲਈ ਮਦਦ ਕਰ ਸਕਦੇ ਹਾਂ, ਕਿਸੇ ਦੇ ਨਾਲ ਗੱਲਾਂ ਕਰਕੇ ਮਦਦ ਕਰ ਸਕਦੇ ਹਾਂ, ਕਿਸੇ ਨੂੰ ਆਪਣਾ ਬਣਾ ਕੇ ਉਹਨੂੰ ਅਸੀਂ ਕਹਿ ਸਕਦੇ ਹਾਂ, ਅਸੀਂ ਤੇਰੇ ਨਾਲ ਹਾਂ। ਇਹ ਵੀ ਬਹੁਤ ਵੱਡੀ ਮਦਦ ਹੈ। ਸੋ ਹੋਈਆਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।